ਰੱਬ ਦੇ ਰੰਗਾਂ ਦਾ ਕੁਝ ਨਹੀਂ ਪਤਾ ਜੀ ਕਦੋਂ ਕੀ ਹੋ ਜਾਵੇ। ਸਾਰਾ ਸ਼ਹਿਰ ਹੀ ਖਤਮ ਹੋ ਗਿਆ। ਤਿੰਨ ਕਿਲੋਮੀਟਰ ਤੱਕ ਸਾਰਾ ਦਾ ਸਾਰਾ ਮਿੰਨੀ ਸਿੰਗਾਪੁਰ ਭਾਰਤ ਦੇ ਵਿੱਚ ਵਸਦਾ ਹੋਇਆ ਸ਼ਹਿਰ ਤਬਾਹ ਹੋ ਗਿਆ। ਕੁਝ ਨਹੀਂ ਜੇ ਬਚਿਆ, ਨਾ ਹਸਪੀਟਲ, ਨਾ ਚਰਚ, ਨਾ ਮੰਦਰ, ਨਾ ਸਕੂਲ, ਨਾ ਗਿਰਜਾ ਘਰ, ਨਾ ਰੇਲਵੇ ਸਟੇਸ਼ਨ। ਕਿੱਥੇ ਹੋਇਆ ਜੀ, ਕਦੋਂ ਹੋਇਆ ਜੀ, ਪੂਰਾ ਸ਼ਹਿਰ ਕਿੱਦਾਂ ਤਬਾਹ ਹੋਇਆ, ਕਿੰਨੇ ਲੋਕ ਮਰੇ।
टोटल में चार हजार आदमी मर गया। तीन स्कूल पच्चा में रेन गड़ी समुद्र डूब गया।
ਇੱਥੇ ਮੰਦਰ ਹੁੰਦਾ ਸੀ,
हनुमान जी लेट करके सीधा ये मट्टी में बनाया Dhanushkodi.
ਇੱਥੇ ਬਣਾਇਆ,
नहीं, खत्म हो गया समुद्र में।
ਖਤਮ ਹੋ ਗਿਆ।
हाँ।
ਇੱਥੇ ਵੀ ਨਿਸ਼ਾਨ ਸਿੰਘ ਦੀ ਮੈਂ ਵੀਡੀਓ ਵੇਖੀ ਸੀ, ਉਹ ਵੀ ਦੱਸਦੇ ਸੀ ਤੇ ਗੁਰਦੁਆਰਾ ਵੀ ਹੁੰਦਾ ਸੀ ਸ਼ਾਇਦ। ਬਾਪੂ ਦੱਸ ਰਿਹਾ ਸਾਨੂੰ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਇੱਥੇ ਆਏ, ਇੱਥੇ ਆ ਕੇ ਧਨੁਸ਼ ਤੋੜਿਆ ਸੀ, ਇੱਥੇ ਸ਼ਿਵਲਿੰਗ ਸਥਾਪਿਤ ਕੀਤਾ ਸੀ, ਜੋ ਅੱਜ ਮੰਦਰ ਵੀ ਤਬਾਹ ਹੋ ਗਿਆ। ਅਸੀਂ ਪਹੁੰਚੇ ਹੋਏ ਹਾਂ ਜੀ ਤਾਮਿਲਨਾਡੂ, ਸ਼੍ਰੀ ਰਾਮੇਸ਼ਵਰ। ਰਾਮੇਸ਼ਵਰਮ ਤੋਂ ਤਕਰੀਬਨ ਵੀਹ ਕਿਲੋਮੀਟਰ ਅੱਗੇ ਜਾ ਕੇ ਆਉਂਦਾ Dhanushkodi. Dhanushkodi ਤੋਂ ਅੱਗੇ ਚੱਲਦੇ ਹਾਂ ਜੀ, ਪੰਜ ਕਿਲੋਮੀਟਰ ਤੇ ਜਾ ਕੇ ਜਗ੍ਹਾ ਖਤਮ ਹੋ ਜਾਂਦੀ ਹੈ। ਇੱਥੋਂ ਹੀ ਇਹ ਪੁਲ ਦਾ ਨਾਮ ਹੈ ਰਾਮ ਸੇਤੂ ਪੁਲ। ਜਿਸ ਜਗ੍ਹਾ ਦੇ ਉੱਤੇ ਜਦੋਂ ਸ਼੍ਰੀ ਰਾਮਚੰਦਰ ਜੀ ਸ਼੍ਰੀ ਲੰਕਾ ਜਾਂਦੇ ਨੇ, ਹਨੂਮਾਨ ਵੱਲੋਂ, ਵਾਨਰ ਸੈਨਾ ਵੱਲੋਂ ਇੱਕ ਪੁਲ ਬਣਾਇਆ ਜਾਂਦਾ ਹੈ। ਇਸ ਇਤਿਹਾਸ ਦਾ ਸਭ ਨੂੰ ਪਤਾ। ਅਸੀਂ ਇੱਥੇ ਪਹੁੰਚੇ ਹੋਏ ਹਾਂ ਜੀ, ਪਹੁੰਚੇ ਵੀ ਪੰਜਾਬ ਤੋਂ ਬਾਏ ਰੋਡ ਗੱਡੀ ਦੇ ਵਿੱਚ। ਜਦੋਂ ਅਸੀਂ ਇੱਥੇ ਪਹੁੰਚੇ, ਪੁਲ ਵੇਖਿਆ, ਉਸ ਤੋਂ ਬਾਅਦ ਥੋੜਾ ਤਿੰਨ ਚਾਰ ਕਿਲੋਮੀਟਰ ਪਿੱਛੇ ਆਉਂਦੇ ਹਾਂ ਜੀ, Dhanushkodi ਜਗ੍ਹਾ ਦਾ ਨਾਮ ਹੈ। ਅਸੀਂ ਖੜੇ ਹਾਂ ਜੀ, ਅਸੀਂ Dhanushkodi ਆਹ ਜਿਹੜੀ ਜਗ੍ਹਾ ਹੈ ਜੀ, ਇਹ ਰੇਲਵੇ ਸਟੇਸ਼ਨ ਹੁੰਦਾ ਸੀ। ਇਸ ਜਗ੍ਹਾ ਦੇ ਉੱਤੇ ਬ੍ਰਿਟਿਸ਼ ਵੱਲੋਂ, ਅੰਗਰੇਜ਼ਾਂ ਵੱਲੋਂ ਇੱਕ ਮਿੰਨੀ ਸਿੰਗਾਪੁਰ ਵਸਾਇਆ ਗਿਆ। ਹੱਸਦਾ ਵਸਦਾ ਸ਼ਹਿਰ ਸੀ। ਇਸ ਸ਼ਹਿਰ ਦੇ ਵਿੱਚ ਹਰ ਇੱਕ ਸਹੂਲਤ ਸੀ। ਰੇਲਵੇ ਸਟੇਸ਼ਨ ਸੀ ਇਸ ਜਗ੍ਹਾ ਦੇ ਉੱਤੇ, ਆਪਣਾ ਟਾਵਰ ਸੀ। ਇਸੇ ਜਗ੍ਹਾ ਦੇ ਉੱਤੇ ਚਰਚ ਮੌਜੂਦ ਸੀ, ਸਕੂਲ ਮੌਜੂਦ ਸੀ, ਰੇਲਵੇ ਸਟੇਸ਼ਨ ਮੌਜੂਦ ਸੀ। ਹਰ ਇੱਕ ਜੋ ਸ਼ਹਿਰ ਵਿੱਚ ਹੁੰਦਾ ਹੈ ਸਭ ਕੁਝ ਮੌਜੂਦ ਸੀ। ਅਚਾਨਕ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਸਾਈਕਲੋਨ ਆਇਆ, ਭੁਚਾਲ ਆਇਆ, ਉਸ ਸਮੇਂ ਦੱਸਦੇ ਨੇ ਇੰਨਾ ਕੁ ਪਾਣੀ ਆਇਆ, ਦੋ ਸੌ ਢਾਈ ਸੌ ਦੀ ਰਫ਼ਤਾਰ ਦੇ ਨਾਲ, ਪਤਾ ਹੀ ਨਹੀਂ ਲੱਗਿਆ। ਹੱਸਦੇ ਵਸਦੇ ਘਰਾਂ ਦੇ ਵਿੱਚ ਲੋਕਾਂ ਨੂੰ, ਕੋਈ ਮੰਦਿਰ ਵਿੱਚ ਪੂਜਾ ਕਰ ਰਿਹਾ ਸੀ, ਕੋਈ ਚਰਚ ਦੇ ਵਿੱਚ ਆ ਕੇ ਬਾਈਬਲ ਪੜ੍ਹ ਰਿਹਾ ਸੀ, ਕੋਈ ਬੱਚੇ ਬੈਠੇ ਕਿਤਾਬਾਂ ਪੜ੍ਹ ਰਹੇ ਸੀ। ਇੰਨੀ ਕੁ ਤੇਜ਼ ਰਫ਼ਤਾਰ ਦੇ ਨਾਲ ਤੂਫਾਨ ਆਇਆ, ਸਾਈਕਲੋਨ ਆਇਆ, ਮਿੰਟਾਂ ਸਕਿੰਟਾਂ ਦੇ ਵਿੱਚ ਦੀ ਇਸ ਬਿਲਡਿੰਗ ਦੇਖ ਰਹੇ ਹੋ ਨਾ ਜਿਹੜੀ ਆਪ ਜੀ, ਇਹ ਜਿਹੜੀ ਬਿਲਡਿੰਗ ਦੇਖ ਰਹੇ ਨੇ, ਇਹਦੇ ਉੱਪਰ ਦੀ ਪਾਣੀ ਨਿਕਲ ਗਿਆ।
ਇਹਨਾਂ ਦਾ ਦੱਸਣਾ, ਕਿੰਨੇ ਲੋਕ ਮਰੇ ਸੀ ਜੀ?
Nineteen sixty four December twenty three में साइक्लोन में खत्म किया है। दो सौ चालीस में साइक्लोन पावर है। लोअर क्लास स्टार्टिंग बारह किलो क्लोज है। ये वाला धनुष, ये हिंद महासागर है। हिंद महासागर में तीन किलोमीटर बड़ा सिटी समुद्र में डूब गया है। गाड़ी स्टैंड है, मार्केट है, हाउस है, मसूदी है, पुल खत्म हो गया। चार हजार आदमी मर गया है। तीन स्कूल पच्चा में रेन गाड़ी समुद्र डूब गया है। ये वाला तीन स्कूल पच्चा में रेन गाड़ी समुद्र डूब गया, रेन गाड़ी है।
तीन स्कूल खत्म हो गए। रेल गाड़ी, रेलगाड़ी गई।
हाँ, हाँ, समुद्र में डूब गया है। टोटल में चार हजार आदमी मर गया है।
वो कॉलेज है।
हाँ, ये वाला ये ये वाला पादर में स्कूल है। ये चर्च पादर में, ये नाइनटीन फोर्टी में बनाए चर्च है। राम से पत्थर में बनाए चर्च है, कोरल में है। ये वाला बिल्डिंग ना पुराना हॉस्पिटल है।
ਠੀਕ।
ये वाला बिल्डिंग रोड के राइट साइड में पुराना रिलेशन पॉइंट टांग है। ये वाला Dhanushkodi एंट्रेंस है।
ਤਕਰੀਬਨ ਚਾਰ ਹਜ਼ਾਰ ਲੋਕ ਮਾਰੇ ਗਏ, ਅੱਜ ਤੱਕ ਪਤਾ ਨਹੀਂ ਚੱਲਿਆ ਉਹ ਕਿੱਥੇ ਚਲੇ ਗਏ। ਅੱਜ ਕੇਵਲ ਬਚਿਆ ਤਾਂ ਬਿਲਡਿੰਗਾਂ ਦਾ ਖੰਡਰਾਤ। ਆਹ ਟਰੈਕ ਜਿਹੜਾ ਦਿਖਾਈ ਦੇ ਰਿਹਾ, ਇੱਥੇ ਕਦੇ ਟ੍ਰੇਨ ਆਉਂਦੀ ਸੀ, ਇਹ ਰੇਲਵੇ ਸਟੇਸ਼ਨ ਸੀ, ਇਹ ਗੋਦਾਮ ਬਣੇ ਹੋਏ ਸੀਗੇ, ਇਹ ਪਿੱਛੇ ਇਹ ਟੈਲੀਫੋਨ ਵਿਭਾਗ ਸੀ, ਇਹ ਜਗ੍ਹਾ ਤੇ ਬਹੁਤ ਵੱਡਾ ਸਕੂਲ ਸੀ, ਘਰ ਸੀ ਔਰ ਦੱਸ ਨਹੀਂ ਸਕਦੇ ਇੰਨੀ ਕੁ ਸੋਹਣਾ ਸ਼ਹਿਰ ਸੀ। ਆਹ ਸਮੁੰਦਰ ਦੇ ਤਿੰਨ ਕਿਲੋਮੀਟਰ ਪਾਣੀ ਦੇ ਅੰਦਰ ਸ਼ਹਿਰ ਸਮਾ ਗਿਆ। ਪੰਜ ਵਜੇ ਤੋਂ ਬਾਅਦ ਇੱਥੇ ਆਉਣਾ ਬੰਦ ਹੈ। ਮੈਂ ਜਦੋਂ ਪੁੱਛਿਆ ਲੋਕਾਂ ਨੂੰ, ਕਹਿੰਦੇ ਅੱਜ ਵੀ ਡਰ ਲੱਗਦਾ ਇੱਥੇ। ਸੋ ਖੋਜ ਵਿਚਾਰ ਟੀਮ ਪਹੁੰਚੀ ਹੋਈ ਹੈ ਇੱਥੇ। ਅਸੀਂ ਇੱਕ ਸ਼ੁਕਰਾਨਾ ਕਰਦੇ ਹਾਂ, ਸੱਚੇ ਪਾਤਸ਼ਾਹ ਬਚਾ ਕੇ ਰੱਖੀ, ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀ। ਆਪਾਂ ਬਾਣੀ ਵੀ ਪੜ੍ਹਦੇ ਆ ਨਾ ਕਿ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਕੁਝ ਨਹੀਂ ਪਤਾ ਜੀ ਰੱਬ ਦੇ ਰੰਗਾਂ ਦਾ, ਕਦੋਂ ਕੀ ਤੇ ਕੀ ਹੋ ਜਾਵੇ। ਖੋਜ ਵਿਚਾਰ ਟੀਮ ਪਹੁੰਚੀ ਹੋਈ ਹੈ ਇੱਥੇ ਵੀ। ਨਿਸ਼ਾਨ ਸਿੰਘ ਦੀ ਮੈਂ ਵੀਡੀਓ ਵੇਖੀ ਸੀ, ਉਹ ਵੀ ਦੱਸਦੇ ਸੀ ਤੇ ਗੁਰਦੁਆਰਾ ਵੀ ਹੁੰਦਾ ਸੀ ਸ਼ਾਇਦ, ਪਰ ਅੱਜ ਕੁਝ ਨਹੀਂ ਬਚਿਆ। ਅੱਜ ਬਚੇ ਨੇ ਖੰਡਰਾਤ। ਅੱਜ ਬਸ ਲੋਕ ਵੇਖਦੇ ਨੇ ਆ ਕੇ ਵੀ ਇੱਥੇ ਵੀ ਕਦੇ ਸ਼ਹਿਰ ਹੁੰਦਾ ਸੀ, ਕਦੋਂ ਕੀ ਹੋ ਜਾਵੇ ਕੁਝ ਨਹੀਂ ਪਤਾ ਜੀ। ਚੱਲਦੇ ਹਾਂ ਜੀ ਅਸੀਂ ਗੱਡੀ ਲੈ ਕੇ ਵਾਪਸ, ਪਹੁੰਚਦੇ ਹਾਂ ਕਿਸੇ ਹੋਰ ਮੰਜ਼ਿਲ ਵੱਲ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।